ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋ ਠੀਕ ਹੋ? ਤੁਹਾਨੂੰ ਪਹਿਲਾਂ ਭੈਣ ਦੀ ਵੀਡੀਓ ਪਾਈ ਸੀ ਬੱਬੂ ਸਰਦਾਰਨੀ, ਬਹੁਤ ਪਿਆਰ ਦਿੱਤਾ ਜਿੰਨਾ ਆਖੋ, ਤੇ ਕਈ ਭੈਣਾਂ ਦੇ ਫੋਨ ਆਏ ਐ ਕਿ ਵੀਰੇ ਇੱਕ ਵਾਰੀ ਵੀਡੀਓ ਹੋਰ ਪਾ।
ਹਾਂਜੀ। ਹਾਂ।
ਜਮਾ ਗੱਲਾਂ ਬਾਤਾਂ ਨਾ ਬੱਬੂ ਹੁੰਦੀਆਂ ਹੁੰਦੀਆਂ ਨਾ, ਤਾਨੇ ਮਿਹਣੇ ਤਾਨੇ ਮਿਹਣੇ ਵੱਜਦੇ ਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਲੋਕ ਕਹਿੰਦੇ ਆ ਫਲਾਨੇ ਤਾਂ ਉਹੀ ਸੁਰਖੀ ਬਿੰਦੀਆਂ ਲਾ ਕੇ ਕੰਮ ਕਰੀ ਜਾਂਦੀ ਆ ਜਾਂ ਪਾੜਵਾਈਆਂ ਮਾਰੀ ਜਾਂਦੀਆਂ।
ਹਾਂਜੀ।
ਟੱਕੇ ਦੀ ਪਾੜਵਾਈ ਨਹੀਂ ਬਾਈ।
ਹਾਂਜੀ।
ਬੱਬੂ ਐਂ ਦੱਸ ਪਹਿਲਾਂ,
ਬਈ ਨੇੜੇ ਤੇੜੇ ਦਸ ਪਿੰਡਾਂ 'ਚ ਪੁੱਛ ਸਕਦੇ ਆ ਵੀ ਕਿੱਥੋਂ ਲੈ ਕੇ ਤੇ ਕਿੱਥੋਂ।
ਜੇ ਕੰਮ ਜਦੋਂ ਕੰਮ ਕਰਨ ਲੱਗੀ ਸੀਗੀ, ਜਦੋਂ ਕੰਮ ਸਟਾਰਟ ਕੀਤਾ ਸੀਗਾ, ਉਦੋਂ ਇੱਥੋਂ ਤੱਕ ਪਹੁੰਚ ਜਾਏਗੀ ਯਾਦ ਨਹੀਂ ਕੀਤਾ ਸੀਗਾ?
ਹਾਂਜੀ। ਹੂੰ। ਨਾ ਵੀਰੇ, ਸ਼ੌਂਕ ਨੂੰ ਬਸ ਲਿਆਂਦੇ ਸੀਗੇ ਵੀ ਵੀ ਚੱਲ ਬੱਚੇ ਲਈ ਲਿਆਂਦੇ, ਉਦੋਂ ਬਾਅਦ 'ਚ ਚੱਲਣ ਲੱਗੇ।
ਪਹਿਲੀ ਵੀਡੀਓ ਕਰੀ ਸੀਗੀ ਉਦੋਂ ਕੁਝ ਹੋਰ ਸੀਗੇ ਅਸੀਂ, ਠੀਕ ਹੈ, ਸਾਡਾ ਗਵਾਂਢ ਮੱਥਾ ਪਹਿਲਾਂ ਮੈਂ ਜਾਣਦਾ ਵੀ ਨਹੀਂ ਸੀਗਾ।
ਹਾਂਜੀ।
ਹੁਣ ਸਾਡਾ ਚਲੋ ਇੱਕ ਪਰਿਵਾਰਕ ਰਿਸ਼ਤਾ ਬਣਿਆ ਬੈਠਾ ਹੈਗਾ, ਪਰਿਵਾਰਕ ਹੈ, ਭੈਣ ਭਰਾਵਾਂ ਵਾਲਾ ਕੰਮ ਹੈ, ਇੱਕ ਪਰਿਵਾਰਕ ਤੌਰ ਤੇ ਰਹਿੰਦੇ ਆ।
ਹਾਂਜੀ। ਹਾਂ। ਹੂੰ।
ਪਰ ਜਿਹੜੀਆਂ ਭੈਣਾਂ ਦੇ ਮੈਨੂੰ ਫੋਨ ਆਉਂਦੇ ਆ, ਭੈਣੋ ਗੱਲ ਸੁਣ ਲਓ, ਆ ਵੀ ਤੁਹਾਡੇ ਅੱਗੇ ਉਦਾਹਰਨ ਹੈ।
ਹਾਂਜੀ।
ਭੌਂਕਣ ਵਾਲੇ ਨੇ ਭੌਂਕਣਾ ਹੁੰਦਾ ਹੈ, ਠੀਕ ਹੈ, ਕੁੱਤਿਆਂ ਨੇ ਭੌਂਕਣਾ ਹੁੰਦਾ, ਹਾਥੀ ਨੇ ਆਪਦੀ ਚਾਲ ਹੀ ਚੱਲਣੀ ਹੁੰਦੀ ਹੈ।
ਹਾਂਜੀ। ਹਾਂਜੀ।
ਕਿਸੇ ਦੇ ਪਿੱਛੇ ਲੱਗਣਾ ਲੱਗੋ, ਨਹੀਂ ਨਹੀਂ ਲੱਗਣਾ ਨਾ ਲੱਗੋ। ਮੈਨੂੰ ਐਂ ਦੱਸ ਦਿਓ, ਕਿਸੇ ਘਰ 'ਚ ਇੱਕ ਕੁੜੀ ਜਾਂ ਇੱਕ ਬੁੜੀ ਜਾਂ ਕੋਈ ਬੰਦਾ ਵੀ ਹੱਥ ਖੜਾ ਕਰਕੇ ਕਹਦੇ ਵੀ ਆਪ ਜੇ ਘਰ ਦੇ ਵਿੱਚ ਆਹ ਬੱਕਰੇ ਨੇ, ਇਹ ਬਕਰੀਦ ਵਾਸਤੇ ਤਿਆਰ ਕਰ ਰੱਖਿਆ ਕੁੜੀ ਨੇ। ਦੱਸੋ ਯਾਰ, ਬਕਰੀਦ ਵਾਸਤੇ ਬੱਬੂ ਵੇਚੇ ਕੁਛ ਤੋਂ ਪਹਿਲਾਂ?
ਹਾਂਜੀ। ਕੋਈ ਨਹੀਂ ਵੇਚੇ ਵੀਰੇ, ਆ ਹੀ ਹੁਣ ਵੇਚਣੇ ਆ।
ਹੁਣ ਵੇਚਣੇ ਆ। ਆ ਬੱਚੇ ਵੀ ਸੇਲ ਆ, ਜੇ ਭਰਾ ਨੇ ਕਿਸੇ ਨੇ ਲੈਣੇ ਹੁਣ, ਠੀਕ ਆ, ਨੰਬਰ ਤੁਹਾਨੂੰ ਲਾ ਦੂੰਗਾ, ਗੱਲਾਂ ਬਾਤਾਂ ਕਰ ਲਿਓ।
ਹਾਂਜੀ। ਬਾਕੀ ਬਈ ਚੰਗੀ ਖੁਰਾਕ ਪਾ ਪਾ ਕੇ ਜਿਹੜਾ ਕੋਈ ਆਪਦੇ ਘਰੇ ਰੱਖੂਗਾ, ਚੰਗੇ ਬੱਚੇ ਆ।
ਬਾਕੀ ਇੱਕ ਗੱਲ ਹੋਰ ਆ ਬਈ, ਜੇ ਕਿਸੇ ਨੇ ਜਾਣਕਾਰੀ ਲੈਣੀ ਹੈ, ਚਾਹੇ ਤਾਂ ਬੰਦਾ ਹੈ ਚਾਹੇ ਬੁੜੀ ਹੈ, ਚੌਵੀ ਘੰਟੇ ਫੋਨ ਖੁੱਲਾ ਹੁੰਦਾ ਇਹਨਾਂ ਦਾ, ਗੱਲਬਾਤ ਕਰ ਸਕਦੇ ਹੋ, ਕੰਮ ਲਈ ਫੋਨ ਕਰੋ ਜੇ ਕਰਨਾ ਤਾਂ।
ਆਪਣਾ ਕੋਈ ਚੱਕਰ ਨਹੀਂ ਵੀਰੇ, ਕੰਮ ਲਈ ਕਰੋ, ਠੀਕ ਹੈ। ਹਾਂਜੀ। ਹਾਂਜੀ।
ਜਿਹੜੇ ਤਾਨੇ ਮਿਹਣੇ ਲੋਕਾਂ ਨੇ ਮਾਰਨੇ ਹੁੰਦੇ ਆ, ਉਹ ਲੋਕਾਂ ਦੀ ਜ਼ਬਾਨ ਹੁੰਦੀ ਹੈ, ਲੁਤਰੀ ਹੁੰਦੀ ਆ, ਹਲਦੀ ਰਹਿੰਦੀ ਆ।
ਹਾਂਜੀ।
ਤੇਰਾ ਕੀ ਕਹਿਣਾ ਬੱਬੂ ਲੋਕਾਂ ਬਾਰੇ?
ਵੀਰੇ ਲੋਕਾਂ ਦੀਆਂ ਗੱਲਾਂ ਨਾ ਟਾਈਮ ਟਾਈਮ ਨਾਲ ਬਦਲਦੀਆਂ ਰਹਿੰਦੀਆਂ, ਤੇ ਜਿਨ੍ਹਾਂ ਨੇ ਬਦਲਣਾ ਹੀ ਉਹਨਾਂ ਪਿੱਛੇ ਆਪਣੇ ਆਪ ਦਾ ਕੰਮ ਕਿਉਂ ਛੱਡੋ, ਆਪਦੇ ਮਿਹਨਤ ਦੇ ਜ਼ੋਰ ਦਿਓ।
ਬਦਲਦੀਆਂ ਰਹਿੰਦੀਆਂ। ਤੇਰੇ ਕੋਲ ਇੱਕ ਬਖਸ਼ਿੰਦਰ ਕੁੜੀ, ਉਹਦਾ ਵੀ ਫੋਨ ਆਇਆ ਹੋਣਾ ਨਾ, ਸਹੇਲੀ ਉਹਨੇ ਵੀ ਭੈਣ, ਹਾਂ ਮੈਨੂੰ ਕਹਿੰਦੀ ਵੀਰੇ ਉਹ ਲਾਈਵ ਚ ਆਈ ਇੱਕ ਦਿਨ, ਮੈਂ ਕਿਹਾ ਭੈਣੇ ਕੋਈ ਗੱਲ ਨਹੀਂ ਫੋਨ ਕਰ ਲਈ।
ਉਹ ਮੇਰੀ ਭੈਣ ਸਹੇਲੀ ਹੈ, ਉਹਨੂੰ ਮੈਂ ਹੀ ਦਿੱਤਾ ਤੁਹਾਡਾ ਨੰਬਰ ਚੂਚਾ ਖਾਤਰ। ਹਾਂ। ਹਾਂ।
ਉਹ ਕਹਿੰਦੀ ਵੀਰੇ ਤੁਹਾਡੇ ਨਾਲ ਤਾਂ ਗੱਲ ਕਰਕੇ ਐਂ ਲੱਗਦਾ ਵੀ ਮੈਂ ਤਾਂ ਕੋਈ ਆਪਦੇ ਨਿੱਜੀ ਨਾਲ ਹੀ ਜਮਾ ਭਰਾ ਨਾਲ ਹੀ ਗੱਲ ਕਰੀ ਜਾਨੀ ਆ।
ਹਾਂ। ਉਹ ਭੈਣ ਵਿਚਾਰੀ ਹੈਂਡੀਕੈਪਟ ਆ, ਤਿੰਨ ਸੌ ਚੂਚਾ ਲਿਆਉਂਦੀ ਆ ਹਰ ਸਾਲ।
ਅੱਛਾ ਠੀਕ ਹੈ।
ਉਹ ਆਪਣੀ ਫਰੈਂਡ ਹੀ ਹੈ, ਤੇ ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੀ ਐਂ ਕਰਕੇ ਮੇਰੀ ਕੋਈ ਬੱਕਰੀ ਨੂੰ ਦਿੱਕਤ ਆ ਬੀਟਲ।
ਜਾ ਹੂੰ
ਮੈਂ ਕਿਹਾ ਵੀਰੇ ਬੀਟਲ ਮੈਂ ਨਹੀਂ ਰੱਖੀ, ਵੀਰੇ ਕੋਲੇ ਰੱਖੀ ਆ, ਉਹ ਤੁਹਾਨੂੰ ਸਾਰੀ ਗੱਲ ਦੱਸ ਦੂਗਾ।
ਹਾਂ ਹਾਂ
ਬਾਕੀ ਜਿੰਨਾ ਕੁ ਮੈਨੂੰ ਬਰਬਰੀ ਬਾਰੇ ਤਾਂ ਪਤਾ ਉਹ ਤਾਂ ਦੱਸ ਸਕਦੇ ਆ, ਪਰ ਬੀਟਲ ਦਾ ਸਿਸਟਮ ਹੋਰ ਹੈ, ਤੁਸੀਂ ਵੀਰੇ ਨਾਲ ਗੱਲ ਪੁੱਛਿਆ ਕਰੋ। ਫਿਰ ਕਹਿੰਦੀ ਬਹੁਤ ਵਧੀਆ ਲੱਗਿਆ।
ਆਪਾਂ ਵੀਡੀਓ ਪਾਈ ਸੀ ਪਹਿਲਾਂ, ਸ਼ੌਂਕ ਵਧਿਆ ਉਸ ਤੋਂ ਬਾਅਦ ਹੋਰ ਫੁੱਲ ਵਧ ਗਿਆ ਨਾ।
ਹਾਂ ਵੀਰੇ। ਹਾਂ।
ਕਿੰਨੇ ਕਿੰਨੇ ਜਾਨਵਰ ਤੋਂ ਸਟਾਰਟ ਕੀਤੇ ਕੰਮ?
ਵੀਰੇ ਤਿੰਨ ਤੋਂ, ਦੋ ਪੱਠਾਂ ਸੀਗੀਆਂ, ਇੱਕ ਬੱਕਰੀ ਸੀਗੀ, ਉਹਨਾਂ ਦਾ ਕੰਮ ਸਟਾਰਟ ਕੀਤਾ।
ਹਾਂ, ਤੇ ਹੁਣ ਟੋਟਲ ਕਿੰਨੇ ਆ?
ਹੁਣ ਵੀਰੇ ਅਠਾਈ ਨਗ ਹੋ ਗਏ ਪਰਸੋਂ।
ਅਠਾਈ ਨਾਗਾ ਤੇ ਵੇਚਿਆ ਤਾਂ ਕੋਈ ਯਾਦ ਨਹੀਂ ਉਹਨੇ ਕਿੰਨੇ ਵੇਚਤੀ।
ਹਾਂ।
ਕੰਮ ਹੈ, ਕੰਮ ਕਰ ਲਓ, ਢੰਗ ਨਾਲ ਕਰ ਲਓ, ਬਾਹਲੀਆਂ ਸੁੰਦਕਾਂ ਲੈਣ ਦਾ ਕੋਈ ਫਾਇਦਾ ਨਹੀਂ ਹੁੰਦਾ। ਲੋਕ ਕੀ ਕਹਿਣਗੇ ਇਹ ਸੋਚਣ ਦਾ ਕੋਈ ਫਾਇਦਾ ਨਹੀਂ ਹੁੰਦਾ, ਲੋਕ ਤਾਂ ਬਹੁਤ ਕੁਝ ਕਹੀ ਜਾਂਦੇ ਆ।
ਤੇਰੇ ਸਾਹਮਣੇ ਨਾ ਸਾਰਾ ਕੰਮ ਹੀ ਕਰੀਦਾ, ਕੋਈ ਜੇ ਵੀ ਸੋਚੀਏ ਵੀ ਇਹ ਫਲਾਣਾ ਮੈਨੂੰ ਵੇਖੂਗਾ, ਮੈਨੂੰ ਉਹ ਲਈ ਜਾਂਦੀ ਐਂ ਕਹੂਗਾ, ਫੇਰ ਨਹੀਂ ਕੰਮ ਹੁੰਦਾ।
ਹਾਂ, ਪ੍ਰਾਈਵੇਸੀ ਮੈਂ ਕਦੀ ਦੱਸਦਾ ਨਹੀਂ ਹੁੰਦਾ। ਭੈਣ ਤੋਂ ਬਹੁਤ ਪ੍ਰੈਗਨੈਂਟ ਹੈ, ਪ੍ਰੈਗਨੈਂਟ ਹੈ, ਅੱਠਵੇਂ ਮਹੀਨੇ ਡਿਲੀਵਰੀ, ਨਾਲੇ ਆਪ ਹੀ ਆ ਆਪ ਹੀ ਸਾਂਭਦੀ ਆ।
ਹਾਂਜੀ, ਅੱਠਵੇਂ ਮਹੀਨੇ ਡਿਲੀਵਰੀ ਹੈ। ਤਾਂ ਹੀ ਬੱਕਰੇ ਵੇਚਦੀ ਨਹੀਂ ਮੈਂ, ਉਹ ਨਹੀਂ ਵੇਚਦੀ ਸੀ।
ਹੁਣ ਬੱਕਰੇ ਚਲੋ ਧੱਕਾ ਕਰਦੇ ਆ ਹਨਾ, ਵੀ ਖਿੱਚ ਕੇ ਲੈ ਜਾਂਦੇ ਆ ਬੱਕਰੀਆਂ ਨੂੰ, ਮਾਰਦੇ ਆ, ਇੰਨੀ ਦੇਖ ਰੇਖ ਨਹੀਂ ਹੁੰਦੀ।
ਹਾਂਜੀ ਹਾਂਜੀ
ਪਰ ਗੱਲ ਆ ਜਾਂਦੀ ਹੈ ਮਿਹਨਤ ਦੀ, ਗੱਲ ਮਿਹਨਤ ਦੀ ਆ ਜਾਂਦੀ ਆ।
ਹਾਂਜੀ
ਜਿਹੜਾ ਬੰਦਾ ਮਿਹਨਤ ਕਰਦਾ ਦੁਨੀਆ ਦੇ ਸਾਹਮਣੇ ਲਿਆਉਣਾ ਬਹੁਤ ਜ਼ਰੂਰੀ ਹੁੰਦਾ ਹੈ, ਠੀਕ ਆ।
ਹਾਂਜੀ।
ਜ਼ਰੂਰੀ ਨਹੀਂ ਹੁੰਦਾ ਆਪਾਂ ਚਿੱਟੇ ਪਾ ਕੇ ਜਾਂ ਵੱਡਿਆਂ ਥਾਵਾਂ ਤੇ ਜਾ ਕੇ ਵੀਡੀਓ ਬਣਾਉਣੀ ਆ, ਆਪਾਂ ਤਾਂ ਇੱਥੇ ਬਣਾਉਣ ਜੋਗੇ ਆ।
ਹਮ।
ਜੋ ਰਿਐਲਿਟੀ ਆ ਉਹ ਦਿਖਾਉਣੀ ਆ। ਰਿਐਲਿਟੀ ਦੇ ਵਿੱਚ ਪਚਾਨਵੇਂ ਪਰਸੈਂਟ ਲੋਕ ਆਉਂਦੇ ਆ, ਉੱਚੀਆਂ ਬਾਵਾਂ 'ਚ ਪੰਜ ਪਰਸੈਂਟ ਆਉਂਦੇ ਆ।
ਬਾਕੀ ਆਪਾਂ ਕਹਿੰਦੇ ਜਦੋਂ ਵੀ ਭੈਣਾਂ ਆ ਕੇ ਮਿਲ ਸਕਦੀਆਂ, ਕੰਮ ਸ਼ੁਰੂ ਕਰਨ ਤੋਂ ਦੇਖ ਸਕਦੀਆਂ, ਆਪਣੇ ਕੋਲੇ ਕੋਈ ਉਹ ਨਹੀਂ ਹੈਗਾ।
ਹਾਂ, ਜਿਹਨੇ ਸਲਾਹ ਮਸ਼ਵਰਾ ਲੈਣਾ ਭੈਣ ਨੇ, ਮੈਂ ਤਾਂ ਭੈਣਾਂ ਵਰਗੇ ਵਾਸਤੇ ਵੀਡੀਓ ਪਾਉਣਾ ਨਾ, ਜਿਹਨੇ ਭੈਣਾਂ ਨੇ ਸਲਾਹ ਮਸ਼ਵਰਾ ਲੈਣਾ ਇੱਥੇ ਆ ਜਾਓ ਜੀ, ਸਦਕੇ ਰਾਤ ਲਾ ਜਾਓ, ਦੋ ਰਾਤਾਂ ਲਾ ਜਾਓ, ਰਹਿ ਕੇ ਇੱਥੇ ਦੇਖ ਕੇ ਜਾਓ ਕੰਮ ਕੀ ਹੁੰਦਾ, ਕੰਮ ਕਿਹਨੂੰ ਕਹਿੰਦੇ ਆ।
ਹਾਂਜੀ, ਦੇਖ ਸਕਦੀਆਂ। ਹਾਂ,
ਚਾਰ ਚਾਰ ਕੰਮ ਕਰਦੀ ਹੈ ਇਕੱਲੀ ਇਹ, ਠੀਕ ਆ।
ਠੀਕ ਹੈ। ਆਪਦੇ ਕੰਮ ਨੂੰ ਨਾ ਬੋਝ ਨਾ ਮੰਨੋ, ਇਹ ਮੰਨੋ ਵੀ ਸਾਨੂੰ ਤਾਂ ਨਸ਼ੇ ਚੜਿਆ ਰਹਿੰਦਾ। ਅਸੀਂ ਕਹਿੰਦੇ ਵੀ ਸਾਡੇ ਉਹਨੂੰ ਪਾਣੀ ਪਿਆਉਣਾ, ਉਹਨੂੰ ਉਹ ਕਰਨਾ।
ਮੈਨੂੰ ਤਾਂ ਬਸ ਆਹੀ ਆਉਂਦਾ ਹੈ, ਤਾਨੇ ਮਿਹਣੇ, ਲੋਕੀ ਕਹਿਣਗੇ ਫਲਾਨੇ ਐ ਕਹਿਣਗੇ।
ਵੀਰੇ ਲੋਕਾਂ ਨੇ ਕਹੀ ਜਾਣਾ ਤੁਹਾਡੇ ਘਰੇ।
ਮੂੰਹ ਕਿਹਦਾ ਫੜੋਗੇ ਯਾਰ, ਮੂੰਹ ਥੋੜੀ ਫੜਿਆ ਜਾਂਦਾ ਕਿਸੇ ਦਾ।
ਹਾਂ, ਕੋਈ ਤੁਹਾਡੇ ਘਰੇ ਰੋਟੀ ਨਹੀਂ ਦੇ ਕੇ ਜਾਊਗਾ, ਠੀਕ ਹੈ। ਜੇ ਤੁਸੀਂ ਭੁੱਖੇ ਬੈਠੇ ਹੋਣਾ ਤਾਂ ਕੋਈ ਨਹੀਂ ਤੁਹਾਨੂੰ ਰੋਟੀ ਪੁੱਛੂ।
ਕੋਈ ਨਹੀਂ ਕੋਈ ਨਹੀਂ, ਦੰਦ ਕੱਢ ਲੈਣਗੇ, ਦੰਦ ਕੱਢ ਕੇ ਜਾਣਗੇ, ਪਾਸਰੀ ਹੋ ਕੇ ਹੱਸ ਕੇ ਜਾਣਗੇ।
ਹਾਂ, ਮੈਂ ਆਪਰੇਸ਼ਨ ਕਰਾਇਆ ਸੀ, ਲੋਕਾਂ ਨੂੰ ਐ ਸੀਗਾ ਜਿਵੇਂ ਕਰੋਨਾ ਕ ਹੋਇਆ ਹੁੰਦਾ, ਐਵੇਂ ਹਾਲ ਹੋ ਗਏ ਸੀ ਲੋਕਾਂ ਦੇ ਵੀ ਖਾਣੀ ਇੱਕ ਟਾਈਮ ਇਹਨਾਂ ਦੇ ਘਰੇ ਰੋਟੀ ਨਾ ਪਕਾਉਣੀ ਪੈ ਜੇ, ਐ ਨਾ ਕਰਨਾ ਪੈ ਜੇ।
ਠੀਕ ਹੈ। ਹਾਂ ਹਾਂ,
ਤੇ ਪਰਮਾਤਮਾ ਨੇ ਸਮਾਂ ਦੀ ਆਪਰੇਸ਼ਨ ਤੋਂ ਬਾਅਦ ਦੁੱਗਣਾ ਕੰਮ ਕਰਾਤਾ। ਉਹ ਤਾਂ ਇੱਕ ਸਿਲਾਈ ਵਾਲੇ ਕਰਦੇ ਸੀ, ਉਹ ਤੋਂ ਬਾਅਦ ਦੁਕਾਨ ਵੀ ਹੋ ਗਈ ਤੇ ਸੁੱਖ ਨਾਲ ਜਾਨਵਰ ਵੀ ਇੰਨੇ ਹੋ ਗਏ। ਇਹ ਪਰਮਾਤਮਾ ਕਰਨ ਵਾਲਾ, ਜਦੋਂ ਤੁਸੀਂ ਆਪਦੀ ਮਿਹਨਤ ਤੇ ਜ਼ੋਰ ਰੱਖਦੇ ਹੋ।
ਮੈਂ ਇੱਕ ਗੱਲ ਆ ਘਰੇ ਆ ਕੇ ਦੇਖੀ ਹੈ ਯਾਰ, ਵੀ ਉਹਨਾਂ ਮੈਂ ਕਹਿੰਦਾ ਬਾਈ ਨੂੰ ਨਹੀਂ ਹੋਣਾ, ਉਹਨਾਂ ਕਿਸੇ ਹੋਰ ਨੂੰ ਨਹੀਂ ਹੋਣਾ, ਜਿੰਨਾ ਭੈਣ ਨੂੰ ਇਕੱਲੀ ਨੂੰ ਲਾਡ ਪਿਆਰ ਇਹਨਾਂ ਨਾਲ। ਇਹ ਨਾ ਵਿਆਹ ਵੂਹ ਤੇ ਜਾਵੇ, ਨਾ ਕਿਸੇ ਰਿਸ਼ਤੇਦਾਰੀ 'ਚ ਜਾਵੇ, ਇਹਨੇ ਸਾਰੇ ਕੰਮ ਛੱਡ ਰੱਖਿਆ, ਇਕੱਲੀ ਬੱਕਰੀਆਂ ਤੇ ਹੋਈ ਪਈ ਹੈ।
ਹਾਂਜੀ ਹਾਂਜੀ। ਰਿਸ਼ਤੇਦਾਰ ਗੁੱਸੇ ਹੋਏ ਪਿਆ ਅੱਗੇ ਮੇਰੀ ਭੈਣ ਤੇ ਹੁਣ ਅਖੰਡ ਪਾਠ ਸੀਗਾ, ਆਪਾਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਜਾ ਸਕਦੇ ਹੋ, ਉਹਨਾਂ ਨੂੰ ਕਿਹਾ ਵੀ ਤੁਸੀਂ ਆ ਕੇ ਮਿਲ ਲਓ, ਵੀ ਸਾਡੇ ਤਾਂ ਜਵਾਕ ਨਹੀਂ ਰਹਿੰਦੇ ਹੈਗੇ।
ਰਿਸ਼ਤੇਦਾਰ ਗੁੱਸੇ ਆ। ਹਾਂ ਠੀਕ ਹੈ। ਚਲੋ ਜੀ, ਲੰਮੀ ਵੀਡੀਓ ਮੈਂ ਬਣਾਉਂਦਾ ਨਹੀਂ ਹੁੰਦਾ ਨਾ, ਛੋਟੀ ਤੁਸੀਂ ਦੇਖ ਲੈਣੇ, ਸ਼ੇਅਰ ਕਰ ਦਿਆ ਕਰੋ। ਆ ਮਿਹਨਤ ਆ ਇਕੱਲੀ ਯਾਰ, ਮੈਨੂੰ ਤਾਂ ਦੱਸ ਦਿਆ ਕਰੋ।
ਹਾਂਜੀ
ਸਾਡਾ ਤਾਂ ਪੰਜ ਕਿਲੋਮੀਟਰ ਦਾ ਬੱਟਾ, ਜਿਹੜੀ ਗੱਲ ਪੁੱਛਣੀ ਹੈ ਮੈਂ ਤਾਂ ਘਰੇ ਆ ਕੇ ਪੁੱਛ ਕੇ ਤੁਹਾਨੂੰ ਵੀਡੀਓ ਦਾ ਹੀ ਸੁੱਟ ਦਿਆ ਕਰੂੰਗਾ, ਸਾਰੇ ਭਰਾ ਦੇਖ ਲਿਆ ਕਰੋ।
ਹਾਂਜੀ।
ਸੋ ਮਿਹਨਤ ਕਰੋ, ਠੀਕ ਆ, ਰੱਜ ਕੇ ਖਾਓ ਆਪਦਾ, ਰੱਜ ਕੇ ਕਮਾਓ, ਲੋਕਾਂ ਦੀਆਂ ਨਾ ਸੁਣੋ।
ਵੀਰੇ ਆਪਾਂ ਵੇਖ ਆਪਦੀਆਂ ਬੱਕਰੀਆਂ ਕਰਦੇ, ਆਪਦੇ ਸ਼ੌਂਕ ਪੂਰੇ ਕਰਦੇ, ਆਪਦੇ ਬੱਚਿਆਂ ਦੇ ਸ਼ੌਂਕ ਪੂਰੇ ਕਰਦੇ ਆ, ਠੀਕ ਹੈ, ਤੇ ਆਪਦੀ ਮਿਹਨਤ ਹੈ।
ਸ਼ੌਂਕ ਹਾਂ ਠੀਕ ਆ ਦੋਸਤੋ, ਧੰਨਵਾਦ, ਜਿਉਂਦੇ ਵਸਦੇ ਰਹੋ।